ਐਸਐਚਓ, ਕੀ ਮਾਮਲਾ ਹੈਗਾ ਜੀ ਜਿਹੜਾ ਇੱਥੇ ਗੱਡੀ ਕਾਰ ਨਹਿਰ ਦੇ ਵਿੱਚ ਗਿਰੀ, ਕਿੰਨੇ ਬੰਦੇ ਸੀ, ਕੌਣ ਸੀਗੇ ਜੀ?
ਇਹਦੇ ਬਾਰੇ ਅ, ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟਰੇਸ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਸੀ ਤੇ ਜਿਹਦੇ ਵਿੱਚ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਗੱਡੀ ਅਸੀਂ ਕੱਢੀ ਆ ਤੇ ਅ, ਗੱਡੀ ਟਰੇਸ ਕਰਨ ਤੋਂ ਬਾਅਦ ਇੱਕ ਬੋਡੀ ਵਿੱਚੋਂ ਮਿਲੀ ਆ।
ਕੱਲਾ ਲਿਆ ਕਰੋ ਮੈਡਮ।
ਕਾਲੂ ਨਾਂ ਦਾ ਬੰਦਾ ਹੈ, ਕਾਲੂ ਪੁੱਤਰ ਹਰੀ, ਵਾਸੀ ਫਿਰੋਜ਼ਪੁਰ। ਆਇਡੈਂਟੀ ਇਹਦੀ I card ਜਿਹੜਾ ਮਿਲਿਆ ਵਿੱਚੋਂ, ਉਹ ਤੋਂ ਸ਼ਨਾਖਤ ਹੋਇਆ। ਬਾਕੀ ਆਪਾਂ ਹੋਰ ਵੀ ਜਿਹੜਾ ਆ ਇਹਦੇ
ਤੇ ਗ- ਗੱਡੀ ਨੰਬਰ ਕਿੰਨਾ ਹੈਗਾ ਜੀ, ਜਿਹੜਾ ਪਤਾ ਲੱਗ ਜਾਵੇ, ਜਿਹੜਾ ਪਤ- ਵੀ ਉਹਨਾਂ ਦੇ ਘਰ ਦੇ ਪਰਿਵਾਰ ਦੇ ਹੁਣ ਤੱਕ ਆਏ ਨੇ ਜਾਂ ਨਹੀਂ ਜੀ?
ਪੀ ਬੀ ਜ਼ੀਰੋ ਕਰ ਰਹੇ ਹਾਂ ਨੰਬਰ ਪੀ ਬੀ ਜ਼ੀਰੋ ਪੰਜ ਏ ਪੀ ਤੇ ਜ਼ੀਰੋ ਦੋ ਸੌ ਤਿੰਨ।
ਐਸਐਚਓ ਸਾਹਿਬ, ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਿਲੀ ਇਸ ਕਾਰ ਦੇ ਵਿੱਚ, ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ, ਕੀ ਭਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ?
ਬਾਕੀਆਂ ਦੀ ਇਹਦੇ ਨਾਲ ਇਹਦੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗੱਲ ਮਾਮਲਾ ਸਾਹਮਣੇ ਆ ਉਹਨੂੰ ਪੂਰੀ ਤਰ੍ਹਾਂ ਸਪਸ਼ਟੀਕਰਨ ਕਰਾਂਗੇ।
ਸਰ, ਇਹ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ?
ਆਹ ਰਾਤ ਦੇ ਮਤਲਬ ਕੋਈ ਮਿਸ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੀ ਸੀ ਤੇ ਉਹਨਾਂ ਨੇ ਰੋਡ ਫੜਨਾ ਸੀ ਲੁਧਿਆਣੇ ਵਾਲਾ, ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ, ਜਿਹੜੀ ਆ ਨਹਿਰ ਉਹ ਨਹਿਰ ਦੇ ਵਿੱਚ ਗਿਰ ਗਈ ਆ।
ਅ, ਸਰ, ਜਿਵੇਂ ਕਿ ਪ- ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਜਾਂ ਹੋਰ ਬੰਦ ਜਿਹੜਾ ਸੀਗਾ ਜੀ?
ਹਾਂ, ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਅ, ਪੈ- ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਰਾਤ ਅੱਠ ਸਾਢੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ। ਉਸ ਤੋਂ ਬਾਅਦ ਵੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼
ਕੋਈ ਪਤਾ ਪਤਾ ਲੱਗ ਪਾਇਆ ਕਿੰਨੇ ਕਾਰ ਸਵਾਰ ਸੀ?
ਹਾਂਜੀ ਹਾਂਜੀ, ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪ- ਸਾਰੀ ਗੱਲ ਦਾ ਖੁਲਾਸਾ ਹੋ ਸਕੇ।
ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ, ਲੱਗਿਆ ਕੋਈ ਕਾਗਜ਼ ਵਗੈਰਾ?
ਫਿਰੋਜ਼ਪੁਰ ਦਾ ਪਤਾ ਲੱਗਾ ਜੀ ਇਹਦਾ ਆਧਾਰ ਕਾਰਡ।
ਸਰ, ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਮਿਲਿਆ?
ਬਸ ਹੁਣ ਕਰ ਰਹੇ ਹਾਂ।
ਐਸਐਚਓ, ਕੀ ਮਾਮਲਾ ਹੈਗਾ ਜੀ ਜਿਹੜਾ ਇੱਥੇ ਗੱਡੀ ਕਾਰ ਨਹਿਰ ਦੇ ਵਿੱਚ ਗਿਰੀ, ਕਿੰਨੇ ਬੰਦੇ ਸੀ, ਕੌਣ ਸੀਗੇ ਜੀ?
ਇਹਦੇ ਬਾਰੇ ਅ, ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟਰੇਸ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਸੀ ਤੇ ਜਿਹਦੇ ਵਿੱਚ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਗੱਡੀ ਅਸੀਂ ਕੱਢੀ ਆ ਤੇ ਅ, ਗੱਡੀ ਟਰੇਸ ਕਰਨ ਤੋਂ ਬਾਅਦ ਇੱਕ ਬੋਡੀ ਵਿੱਚੋਂ ਮਿਲੀ ਆ।
ਕੱਲਾ ਲਿਆ ਕਰੋ ਮੈਡਮ।
ਕਾਲੂ ਨਾਂ ਦਾ ਬੰਦਾ ਹੈ, ਕਾਲੂ ਪੁੱਤਰ ਹਰੀ, ਵਾਸੀ ਫਿਰੋਜ਼ਪੁਰ। ਆਇਡੈਂਟੀ ਇਹਦੀ I card ਜਿਹੜਾ ਮਿਲਿਆ ਵਿੱਚੋਂ, ਉਹ ਤੋਂ ਸ਼ਨਾਖਤ ਹੋਇਆ। ਬਾਕੀ ਆਪਾਂ ਹੋਰ ਵੀ ਜਿਹੜਾ ਆ ਇਹਦੇ
ਤੇ ਗ- ਗੱਡੀ ਨੰਬਰ ਕਿੰਨਾ ਹੈਗਾ ਜੀ, ਜਿਹੜਾ ਪਤਾ ਲੱਗ ਜਾਵੇ, ਜਿਹੜਾ ਪਤ- ਵੀ ਉਹਨਾਂ ਦੇ ਘਰ ਦੇ ਪਰਿਵਾਰ ਦੇ ਹੁਣ ਤੱਕ ਆਏ ਨੇ ਜਾਂ ਨਹੀਂ ਜੀ?
ਪੀ ਬੀ ਜ਼ੀਰੋ ਕਰ ਰਹੇ ਹਾਂ ਨੰਬਰ ਪੀ ਬੀ ਜ਼ੀਰੋ ਪੰਜ ਏ ਪੀ ਤੇ ਜ਼ੀਰੋ ਦੋ ਸੌ ਤਿੰਨ।
ਐਸਐਚਓ ਸਾਹਿਬ, ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਿਲੀ ਇਸ ਕਾਰ ਦੇ ਵਿੱਚ ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ, ਕੀ ਭਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ?
ਬਾਕੀਆਂ ਦੀ ਇਹਦੇ ਨਾਲ ਇਹਦੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹਦਾ ਵੀ ਕੋਈ ਗੱਲ ਮਾਮਲਾ ਸਾਹਮਣੇ ਆ, ਉਹਨੂੰ ਪੂਰੀ ਤਰ੍ਹਾਂ ਸਪਸ਼ਟੀਕਰਨ ਕਰਾਂਗੇ।
ਸਰ, ਇਹ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ?
ਆਹ ਰਾਤ ਮਤਲਬ ਕੋਈ ਮਿਸ ਇਹਨਾਂ ਤੋਂ ਓਵਰਟੇਕ ਕਰਦੇ ਆ, ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੀ ਸੀ, ਇਹਨੂੰ ਇਹਨਾਂ ਨੇ ਰੂਟ ਫੜਨਾ ਸੀ ਲੁਧਿਆਣੇ ਵਾਲਾ, ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਆ ਨਹਿਰ, ਉਹ ਨਹਿਰ ਦੇ ਵਿੱਚ ਗਿਰ ਗਈ ਆ।
ਅ, ਸਰ, ਜਿਵੇਂ ਕਿ ਪ- ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲਿਆ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਜਾਂ ਹੋਰ ਬੰਦੇ ਜਿਹੜਾ ਸੀਗਾ ਜੀ?
ਹਾਂ, ਉਹਦਾ ਫਰੰਟ ਡਰਾਈਵਰ ਸਾਈਡ ਸੀਟ ਵੀ ਅ, ਪੈ- ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਇਹ ਰਾਤ ਦਾ ਅੱਠ ਸਾਢੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ। ਉਸ ਤੋਂ ਬਾਅਦ ਦੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰ।
ਕੋਈ ਪਤਾ ਪਤਾ ਲੱਗ ਪਾਇਆ ਕਿੰਨੇ ਕਾਰ ਸਵਾਰ ਸੀ?
ਹਾਂਜੀ ਹਾਂਜੀ ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪ- ਸਾਰੀ ਗੱਲ ਦਾ ਖੁਲਾਸਾ ਹੋ ਸਕੇ।
ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ, ਲੱਗਿਆ ਕੋਈ ਕਾਗਜ਼ ਵਗੈਰਾ?
ਫਿਰੋਜ਼ਪੁਰ ਦਾ ਪਤਾ ਲੱਗਾ ਜੀ ਇਹਦਾ ਆਧਾਰ ਕਾਰਡ।
ਸਰ, ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਮਿਲਿਆ?
ਬਸ ਹੁਣ ਕਰ ਰਹੇ ਹਾਂ।